ਕਿੱਤੀ ਗੌੜੀ ਮਹੱਲਾ ਪੰਜਵਾਂ ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਲ ਤਲ ਮਹੀਲ ਪੂਰਿਆ ਸੁਆਮੀ ਸਿਰਜਨ ਹਾਰ ਹਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਪੌੜੀ ਏਕਮ ਏਕੰਕਾਰ ਪ੍ਰਭ ਕਰਉ ਬੰਦਨਾ ਧਿਆਏ ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰਉ ਹਰ ਰਾਇ ਤਾਂ ਕੀ ਆਸ ਕਲਿਆਣ ਸੁਖ ਜਾਂ ਤੇ ਸਭ ਕਛ ਹੋਏ ਚਾਰਕੁੰਟ ਬਹਿ ਜਿਸ ਭ੍ਰਮਿਓ ਤਿਸ ਬਿਨ ਅਵਰ ਨ ਕੋਏ 베ਦ ਪੁਰਾਨ ਸਿਮਰਤ ਸੁਨੇ ਵਹੁ ਬਿਧ ਕਰੋ ਵਿਚਾਰ ਪਤਤ ਉਦਾਰਨ ਭੈ ਹਰਨ ਸੁਖ ਸਾਗਰ ਨਰੰਕਾਰ ਦਾਤਾ ਭੁਗਤਾ ਦੇਨ ਹਾਰ ਤਿਸ ਬਿਨ ਅਵਰ ਨ ਜਾਏ ਜੋ ਚਾਹੈ ਸੋਈ ਮਿਲੇ ਨਾਨਕ ਹਰ ਗੁਣ ਗਾਏ ਗੋਬਿੰਦ ਜਸ ਗਾਈਐ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ ਰਹਾਉ ਸ਼ਲੋਕ ਕਰਉ ਵੰਦਨਾ ਅਨਕ ਵਾਰ ਸਰਨ ਪਰਉ ਹਰ ਰਾਈ ਭ੍ਰਮ ਕਟਿਐ ਨਾਨਕ ਸਾਧ ਸੰਗ ਦੁਤਿਆ ਭਾਉ ਮਿਟਾਈ ਔੜੀ ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰਨੀਤ RAM ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ ਮਰਨ ਮਿਟੈ ਜੀਵਨ ਮਿਲੈ ਵਿਨਸਹਿ ਸਗਲ ਕਲੇਸ਼ ਆਪ ਤਜੋ ਗੋਬਿੰਦ ਭਜੋ ਭਾਉ ਭਗਤ ਪਰਵੇਸ਼ ਲਾਭ ਮਿਲੈ ਤੋਟਾਹਿਰ ਹਰ ਦਰਗਾਹ ਪਤਮੰਤ ਰਾਮ ਨਾਮ ਧਨ ਸੰਚਵੈ ਸਾਚ ਸਾਹਾ ਭਗਵੰਤ ਉਠਤ ਬੈਠਤ ਹਰ ਭਜੋ ਸਾਧੂ ਸੰਗ ਪਰੀਤ ਨਾਨਕ ਦੁਰਮਤ ਛਟ ਗਈ ਪਾਰ ਬ੍ਰਹਮ ਵਸੇ ਚੀਤ ਸ਼ਲੋਕ ਤੀਨ ਬਿਆਪੈ ਜਗਤ ਕੋ ਤੁਰਿਆ ਪਾਵੇ ਕੋਏ ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ ਪੌੜੀ ਤ੍ਰਿਤੀਆ ਤ੍ਰੈ ਗੁਣ ਵਿਖੇ ਫਾਲ ਕਬ ਉਤਮ ਕਬ ਨੀਚ ਨਰਕ ਸੁਰਗ ਭ੍ਰਮ ਤਉ ਘਣੋ ਸਦਾ ਸੰਗਾਰੈ ਮੀਚ ਹਰਖ ਸੋਗ ਸਹਿ ਸਾ ਸੰਸਾਰ ਹਉ ਹਉ ਕਰਤ ਬਿਹਾਇ ਜਿਨ ਕੀਏ ਤਿ ਸਹਿ ਨਾ ਜਾਣਨੀ ਚਿਤ ਮਹਿ ਅਨਕ ਉਪਾਇ ਆਗ ਬਿਆਦ ਉਪਾਦ ਰਸ ਕਬਹੁ ਨਾ ਟੂਟੈ ਤਾਪ ਪਾਰ ਬਨਮ ਪੂਰਨ ਧਨੀ ਨਹਿ ਬੂਝੈ ਪ੍ਰਤਾਪ ਮੋਹ ਭਰਮ ਬੂਡਤ ਘਣੋ ਮਹਾਂ ਨਰਕ ਮਹਿ ਵਾਸ ਕਰ ਕਿਰਪਾ ਪ੍ਰਭ ਰਾਖ લેਹੁ ਨਾਨਕ ਤੇਰੀ ਆਸ ਸ਼ਲੋਕ ਚਤਰ ਸਿਆਣਾ ਸੁਗੜ ਸੋਏ ਜਿਨ ਤਜਿਆ ਅਬਮਾਨ ਚਾਰ ਪਦਾਰਥ ਅਸ਼ਟ ਸਿੱਧ ਭਜ ਨਾਨਕ ਹਰ ਨਾਮ ਪੌੜੀ ਚਤਰਥ ਚਾਰੇ ਬੇਦ ਸੁਣ ਸੋਧਿਓ ਤਤ ਬੀਚਾਰ ਸਰਬ ਖੀਮ ਕਲਿਆਣ ਨਿਧ RAM ਨਾਮ ਜਪ ਸਾਰ ਨਰਕ ਨਿਵਾਰੈ ਦੁਖ ਹਰੈ ਤੂ ਤਹ ਅਨਕ ਕਲੇਸ਼ ਮੀਚ ਹਟੈ ਜਮ ਤੇ ਛਟੈ ਹਰ ਕੀਰਤਨ ਪਰਵੇਸ਼ ਭਾਉ ਬਿਨ ਸੈ ਅਮਰ ਤਰਸੈ ਰੰਗ ਰਤੇ ਨਿਰੰਕਾਰ ਦੁਖ ਦਾਰਦ ਅਪਵਿੱਤਰਤਾ ਨਾ ਸਹਿ ਨਾਮ ਆਧਾਰ ਸੁਰ ਨਰ ਮਨ ਜਨ ਖੋਜਤੇ ਸੁਖ ਸਾਗਰ ਗੋਪਾਲ ਮਨ ਨਿਰਮਲ ਮੁਖ ਊਜਲਾ ਹੋਏ ਨਾਨਕ ਸਾਧ ਰਵਾਲ ਸ਼ਲੋਕ ਪੰਜ ਬਕਾਰ ਮਨ ਮਹਿ ਬਸੇ ਰਾਤ ਕੇ ਮਾਇਆ ਸੰਗ ਸਾਜ ਸੰਗ ਹੋਏ ਨਿਰਮਲਾ ਨਾਨਕ ਪ੍ਰਭ ਕੈ ਰੰਗ ਪੌੜੀ ਪੰਚਮ ਪੰਚ ਪ੍ਰਧਾਨ ਤੇ ਜੇ ਜਾਨਿਓ ਪਰਪੰਚ ਕੁਸਮ ਬਾਸ ਬਹੁ ਰੰਗ ਘਣੋ ਸਭ ਮਿਥਿਆ ਬਲ ਬੰਚ ਨਹਿ ਜਾਪੈ ਨਹਿ ਬੂਜੀਐ ਨਹਿ ਕਛ ਕਰਤ ਵਿਚਾਰ ਸਵਾਦ ਮੋਹ ਰਸ ਬੀਧਿਓ ਅਗਿਆਨ ਰਚਿਓ ਸੰਸਾਰ ਜਨਮ ਮਰਨ ਬਹੁ ਜੋਨ ਭ੍ਰਮਣ ਕੀਨੇ ਕਰਮ ਅਨੇਕ ਰਚਨਹਾਰ ਨਹਿ ਸਿਮਰਿਓ ਮਨ ਨਾ ਵਿਚਾਰ ਬਵੇਕ ਭਾਉ ਭਗਤ ਭਗਵਾਨ ਸੰਗ ਮਾਇਆ ਲਿਪਤ ਨਾਰੰਚ ਨਾਨਕ ਬਿਰਲੇ ਪਾਈਐ ਜੋ ਨਾਰ ਚਹਿ ਪਰਪੰਚ ਸਲੋਕ ਖਟ ਸਾਸਤਰ ਉਚੋ ਕਹੈ ਅੰਤ ਨ ਪਾਰਾ ਵਾਰ ਭਗਤ ਸੋ ਹੈ ਗੁਣ ਗਾਵਤੇ ਨਾਨਕ ਪ੍ਰਭ ਕੈ ਦਵਾਰ ਪਾਉੜੀ ਕਸਟਮ ਕਾਟ ਸਾਸਤਰ ਕਹੈ ਸਿਮਰਤ ਕਥ ਹੈ ਅਨੇਕ ਊਤਮ ਊਚੋ ਪਾਰ ਬ੍ਰਹਮ ਗੁਣ ਅੰਤ ਨਾ ਜਾਣਹਿ ਸੇਖ ਨਾਰਦ मुनि जन ਸੁਕ ਵਿਆਸ ਜਸ ਗਾਵਤ ਗੋਵਿੰਦ ਰਸ ਗੀਦੇ ਹਰਿ ਸਿਉ ਬੀਦੇ ਭਗਤ ਰਚੇ ਭਗਵੰਤ ਮੋਹ ਮਾਨ ਭ੍ਰਮ ਬਿਨਸਿਓ ਪਾਈ ਸਰਨ ਦਯਾਲ ਚਰਨ ਕਮਲ ਮਨ ਤਨ ਬਸੇ ਦਰਸ਼ਨ ਦੇਖ ਨਿਹਾਲ ਲਾਭ ਮਿਲੈ ਤੋਟਾ ਹਿਰੈ ਸਾਧ ਸੰਗ ਲਿਵ ਲਾਏ ਖਾਟ ਖਜਾਨਾ ਗੁਣ ਨਿਧ ਹਰੇ ਨਾਨਕ ਨਾਮ ਧਿਆਏ ਸਲੋਕ ਸੰਤ ਮੰਡਲ ਹਰ ਜਸ ਕਥੈ ਬੋਲਹਿ ਸਤ ਸੁਭਾਏ ਨਾਨਕ ਮਨ ਸੰਤੋਖੀਐ ਏਕਸ ਸਿਉ ਲਿਵ ਲਾਏ ਪੌੜੀ ਸਫਤਮ ਸੰਚੋ ਨਾਮ ਧੰਨ ਟੂਟ ਨਾ ਜਾਹੇ ਪੰਧਾਰ ਸੰਤ ਸੰਗਤ ਮਹਿ ਪਾਈਐ ਅੰਤ ਨਾ ਪਾਰਾ ਵਾਰ ਆਪ ਤਜੋ ਗੋਬਿੰਦ ਭਜੋ ਸਰਨ ਪਰ ਹੋ ਹਰ ਰਾਈ ਦੂਖ ਹਰੈ ਭਵ ਜਲ ਤਰੈ ਮਨ ਚਿੰਦਿਆ ਫਲ ਪਾਏ ਆਠ ਪਹਿਰ ਮਨ ਹਰ ਜਪੈ ਸਫਲ ਜਨਮ ਪਰਵਾਨ ਅੰਤਰ ਬਾਹਰ ਸਦਾ ਸੰਗ ਕਰਨੈ ਹਾਰ ਪਛਾਨ ਸੋ ਸਾਜਨ ਸੋ ਸਖਾ ਮੀਤ ਜੋ ਹਰ ਕੀ ਮਤ ਦੇ ਨਾਨਕ ਤਿਸ ਬਲਿਹਾਰਨ ਹਰ ਹਰ ਨਾਮ ਜਪੇ ਸਲੋਕ ਆਠ ਪਹਿਰ ਗੁਨ ਗਾਈਐ ਤਜਿਐ ਅਵਰਜਨ ਜਾਲ ਜਮ ਕੰਕਰ ਜੋਹਿ ਨਾ ਸਕੈ ਨਾਨਕ ਪ੍ਰਭੂ ਦਿਆਲ ਪੌੜੀ ਅਸ਼ਟਮੀ ਅਸ਼ਟ ਸਿਧ ਨਵ ਨਿੱਧ ਸਗਲ ਪਦਾਰਥ ਪੂਰਨ ਬੁੱਧ ਕਵਲ ਪ੍ਰਗਾਸ ਸਦਾ ਆਨੰਦ ਨਿਰਮਲ ਰੀਤ ਨਿਰੋਧ ਧਰਮੰਤ ਸਗਲ ਧਰਮ ਪਵਿੱਤਰ ਇਸਨਾਨ ਸਭ ਮਹਿ ਊਚ ਬ세ਖ ਗਿਆਨ ਹਰ ਹਰ ਭਜਨ ਪੂਰੇ ਗੁਰ ਸੰਗ ਜਪ ਤਰੀਐ ਨਾਨਕ ਨਾਮ ਹਰ ਰੰਗ ਸਾਲੋਕ ਨਾਰਾਇਣ ਨਹਿ ਸਿਮਰਿਓ ਮੋਹਿਓ ਸਵਾਦ ਬਿਕਾਰ ਨਾਨਕ ਨਾਮ ਬਸਾਰਿਐ ਨਰਕ ਸੁਰਗ ਅਵਤਾਰ ਪੌੜੀ ਨੌਮੀ ਨਵੇਂ ਛਿਦਰ ਅਪਵੀਤ ਹਰ ਨਾਮ ਨਾ ਜਪਹਿ ਕਰਤ ਬਪਰੀਤ ਪਰ ਤ੍ਰਇ ਰਮਹਿ ਬਕਹਿ ਸਾਦ ਨਿੰਦ ਕਰਮ ਨਾ ਸੁਨਹੀ ਹਰ ਜਸ ਬਿੰਦ ਫਿਰੈ ਪਰ ਦਰਬ ਉਧਰ ਕਹਿ ਤਾਈ ਅਗਨ ਨਾ ਨਿਵਰੇ ਤ੍ਰਿਸ਼ਨਾ ਨਾ 부ਝਾਈ ਹਰ ਸੇਵਾ ਬਿਨ ਇਹ ਫਲ ਲਾਗੇ ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ ਸ਼ਲੋਕ ਦਸ ਦਿਸ ਖੋਜਤ ਮੈਂ ਫਿਰਿਓ ਜਤ ਦੇਖੋ ਤਤ ਸੋਇ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਇ ਪੌੜੀ ਦਸਮੀ ਦਸ ਦਵਾਰ ਬਸ ਕੀਨੇ ਮਨ ਸੰਤੋਖ ਨਾਮ ਜਪ ਲੀਨੇ ਕਰਨੀ ਸੁਣੀਐ ਜਸ ਗੋਪਾਲ ਨੈਣੀ ਪੇਖਤ ਸਾਧ ਦਇਆਲ ਰਸਨਾ ਗੁਣ ਗਾਵੇ ਬੇਅੰਤ ਮਨ ਮਹਿ ਚਿਤਵੇ ਪੂਰਨ ਭਗਵੰਤ ਹਸਤ ਚਰਨ ਸੰਤ ਟਹਿਲ ਕਮਾਈਐ ਨਾਨਕ ਇਹ ਸੰਜਮ ਪ੍ਰਭ ਕਿਰਪਾ ਪਾਈਐ ਸਲੋਕ ਏਕੋ ਏਕ ਬਖਾਨੀਐ ਬਿਰਲਾ ਜਾਣੈ ਸਵਾਦ ਗੁਣ ਗੋਬਿੰਦ ਨਾ ਜਾਣੀਐ ਨਾਨਕ ਸਭ ਬਿਸਮਾਦ ਪੌੜੀ ਇਕਾਦਸੀ ਨਿਕਟ ਪੀਖੋ ਹਰਿ ਰਾਮ ਇੰਦਰੀ ਬਾਸ ਕਰ ਸੁਣੋ ਹਰ ਨਾਮ ਮਨ ਸੰਤੋਖ ਸਰਬ ਜੀ ਦਇਆ ਇਨ ਬਿਦ ਬਰਤ ਸੰਪੂਰਨ ਭਇਆ ਧਾਵਤ ਮਨ ਰਾਖੈ ਇਕ ਠਾਏ ਮਨ ਤਨ ਸੁਧ ਜਪਤ ਹਰ ਨਾਮ ਸਭ ਮਹਿ ਪੂਰ ਰਹੇ ਪਾਰ ਬ੍ਰਹਮ ਨਾਨਕ ਹਰ ਕੀਰਤਨ ਕਰ ਅਟਲ ਇਹ ਧਰਮ ਸਲੋਕ ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ ਨਾਨਕ ਪ੍ਰਭ ਸਿਉ ਮਿਲ ਰਹੇ ਬਿਨ ਸੇ ਸਗਲ ਜੰਜਾਲ ਪੌੜੀ ਦਵਾਦਸੀ ਦਾਨ ਨਾਮ ਇਸ ਨਾਨਕ ਹਰ ਕੀ ਭਗਤ ਕਰੋ ਤਜ ਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ ਕੋਮਲ ਬਾਣੀ ਸਭ ਕੋ ਸੰਤੋਖੈ ਪੰਜ ਭੂ ਆਤਮਾ ਹਰਨਾਮ ਰਸ ਪੋਖੈ ਗੁਰ ਪੂਰੇ ਤੇ ਇਹ ਨਿਝ ਚੋ ਪਾਈਐ ਨਾਨਕ ਰਾਮ ਰਮਤ ਫਿਰ ਜੁਨਨਾ ਆਈਐ ਸ਼ਲੋਕ ਤੀਨ ਗੁਣਾ ਮਹਿ ਵਿਆਪਿਆ ਪੂਰਨ ਹੋਤ ਨ ਕਾਮ ਪਤਤ ਉਦਾਰਨ ਮਨ ਬਸੈ ਨਾਨਕ ਛੂਟੈ ਨਾਮ ਪੌੜੀ ਤ੍ਰਉਦਸੀ ਤੀਨ ਤਾਪ ਸੰਸਾਰ ਾਵਤ ਜਾਤ ਨਰ ਕੇ ਅਵਤਾਰ ਹਰ ਹਰ ਭਜਨ ਨਾ ਮਨ ਮਹਿ ਆਇਉ ਸੁਖ ਸਾਗਰ ਪ੍ਰਭ ਨਿਮਖ ਨਾ ਗਾਇਉ ਹਰਖ ਸੋਗ ਕਾ ਦੇਹ ਕਰ ਬਾਂਧਿਉ ਦੀਰਗ ਰੋਗ ਮਾਇਆ ਅਸਾਧਿਉ ਦਿਨ ਬਿਕਾਰ ਕਰਤ ਸ਼ਰਮ ਪਾਇਉ ਨੈਣੀ ਨੀਂਦ ਸੁਪਨ ਬਰੜਾਇਉ ਹਰ ਬਿਸਰਤ ਹੋਵਤ ਇਹ ਹਾਲ ਸਰਨ ਨਾਨਕ ਪ੍ਰਭਪੁਰਖ ਦਿਆਲ ਸ਼ਲੋਕ ਚਾਰ ਪੰਟ 14 ਭਵਨ ਸਗਲ ਬਿਆਪਤ ਰਾਮ ਨਾਨਕ ਊਨ ਨਾ ਦੇਖੀਐ ਪੂਰਨਤਾ ਕੇ ਕਾਮ ਪੌੜੀ 14 ਹਾਂ ਚਾਰ ਪੰਟ ਪ੍ਰਭ ਆਪ ਸਗਲ ਭਵਨ ਪੂਰਨ ਪ੍ਰਤਾਪ ਦਸੇ ਦਿਸਾਰ ਹੋਇਆ ਪ੍ਰਭ ਇੱਕ ਤਰਨ ਆਕਾਸ ਸਭ ਮਹਿ ਪ੍ਰਭ ਪੀਖ ਜਲ ਥਲ ਬਨ ਪਰਬਤ ਪਾਤਲ ਪਰਮੇਸ਼ਵਰ ਤਹ ਬਸਹਿ ਦਇਾਲ ਸੂਖਮ ਅਸਥੂਲ ਸਗਲ ਭਗਵਾਨ ਨਾਨਕ ਗੁਰਮੁਖ ਬ੍ਰਹਮ ਪਛਾਨ ਸ਼ਲੋਕ ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਚਿੰਦ ਪੌੜੀ અમાਵਸਿ ਆਤਮ ਸੁਖੀ ਭਏ ਸੰਤੋਖ ਦੀ ਆ ਗੁਰਦੇਵ ਮਨ ਤਨ ਸੀ ਤਲ சாੰਤ ਸਹਜ ਲਾਗਾ ਪ੍ਰਭ ਕੀ ਸੇਵ ਟੂਟੇ ਬੰਦਨ ਬਹੁ ਵਿਕਾਰ ਸਫਲ ਪੂਰਨਤਾ ਕੀ ਕਾਮ ਦੁਰਮਤ ਮਿਤੀ ਹਉ ਮੈਂ ਛੁੱਟੀ ਸਿਮਰਤ ਹਰ ਕੋ ਨਾਮ ਸਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ ਆਪ ਤਰਿਆ ਕੁਟੰਬ ਸਿਓ ਗੁਣ ਗੋਬਿੰਦ ਪ੍ਰਭ ਰਮਨ ਹਰ ਕੀ ਟਹਿਲ ਕਮਾਵਣੀ ਜਪੀਐ ਪ੍ਰਭ ਕਾ ਨਾਮ ਗੁਰ ਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ ਸਲੋਕ ਪੂਰਨ ਕਭੋ ਨ ਢੋਲਤਾ ਪੂਰਾ ਕੀਆ ਪ੍ਰਭ ਆਪ ਦਿਨ ਦਿਨ ਚੜਐ ਸਵਾਯਾ ਨਾਨਕ ਹੋਤ ਨਾ ਘਾਟ ਪੌੜੀ पूर्णिमा पूर्ण प्रवेक कर्ण कारण समरथ जी जंत दयाल पुरख सब ऊपर जाका हाथ गुण निधान गोविंद गुरु किया जाका होए अंतर जामी प्रभु सो जान अलख निरंजन सोए पार ब्रह्म परमेशरो सब बिद जानन हार संत सहाय शरण जोग ਆਠ ਪਹਿਰ ਨਮਸਕਾਰ ਅਕਥ ਕਥਾ ਨਹ ਬੂਜੀਐ ਸਿਮਰੋ ਹਰ ਕੇ ਚਰਨ ਪਤਤ ਉਦਾਰਨ ਅਨਾਥ ਨਾਥ ਨਾਨਕ ਪ੍ਰਭ ਕੀ ਸਰਨ ਸਲੋਕ ਦੁਖ ਬਿਨ ਸੇ ਸਹਸਾ ਗਇਓ ਸਰਨ ਗਹੀ ਹਰ ਰਾਇ ਮਨ ਚਿੰਦੇ ਫਲ ਪਾਇਆ ਨਾਨਕ ਹਰ ਗੁਣ ਗਾਏ ਪੌੜੀ ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ ਕੋ ਉਪਦੇਸੇ ਕੋ ਦਰੜੇ ਤਿਸ ਕਾ ਹੋਏ ਉਧਾਰ ਕਿਲ ਬਿਖ ਕਾਟੇ ਹੋਏ ਨਿਰਮਲਾ ਜਨਮ ਜਨਮ ਮਲ ਜਾਏ ਹਲਤ ਪਲਤ ਮੁਖ ਊਜਲਾ ਨਹਿ ਪੋਹੈ ਤਿਸ ਮਾਏ ਸੋ ਸੁਰਤਾ ਸੋ ਬੈਸ ਨੂੰ ਸੋ ਗਿਆਨੀ ਤਨਵੰਤ ਸੋ ਸੂਰਾ ਕਲਵੰਤ ਸੋਏ ਜਿਨ ਭਜਿਆ ਭਗਵੰਤ ਖੱਤਰੀ ਬ੍ਰਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤੇ ਸਹਿ ਰਵਾਲ ਗੌੜੀ ਕੀ ਵਾਰ ਮਹੱਲਾ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਚੌਥਾ ਸਤਗੁਰ ਪੁਰਖ ਦਿਆਲ ਹੈ ਜਿਸਨੋ ਸਮਤ ਸਭ ਕੋਈ ਇਕ ਦਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ ਸਤਿਗੁਰ ਵਿੱਚ ਅੰਮ੍ਰਿਤ ਹੈ ਹਰ ਉੱਤਮ ਹਰ ਪਦ ਸੋਏ ਨਾਨਕ ਕਿਰਪਾ ਤੇ ਹਰ ਧਾਈ ਹੈ ਗੁਰਮੁਖ ਪਾਵੇ ਕੋਈ ਮਹੱਲਾ ਚੌਥਾ ਹਉ ਮੈਂ ਮਾਇਆ ਸਭ ਵਿਖ ਹੈ ਨਿਤ ਜਗ ਟੋਟਾ ਸੰਸਾਰ ਲਾਹਾ ਹਰ ਧਨ ਖੱਟਿਆ ਗੁਰਮੁਖ ਸ਼ਬਦ ਵਿਚਾਰ ਹੁ ਮੈ ਮੈਲ ਵਿਖ ਉਤਰੈ ਹਰ ਅੰਮ੍ਰਿਤ ਹਰ ਉਰਤਾਰ ਸਭ ਕਾਰਜ ਤਿਨ ਕੇ ਸਿਧ ਹੈ ਜਿਨ ਗੁਰਮੁਖ ਕਿਰਪਾ ਧਾਰ ਨਾਨਕ ਜੋ ਧੁਰ ਮਿਲੇ ਸੇ ਮਿਲ ਰਹੀ ਹਰ ਮੇਲੇ ਸਿਰਜਨ ਹਾਰ ਪੌੜੀ ਤੂੰ ਸੱਚਾ ਸਾਹਿਬ ਸੱਚ ਹੈ ਸੱਚ ਸੱਚਾ ਗੋ ਸਾਈ ਤੁਧਨੋਂ ਸਭ ਧਿਆਏ ਦੀ ਸਭ ਲੱਗੈ ਤੇਰੀ ਪਾਈ ਤੇਰੀ ਸਿਫਤ ਸਵਾਲਿਓ ਸਰੂਪ ਹੈ ਜਿਨ ਕੀਤੀ ਤਿਸ ਪਾਰ ਲੰਘਾਈ ਗੁਰਮਖਾਉ ਨੋ ਫਲ ਪਾਏਂਦਾ ਸਚ ਨਾਮ ਸਮਾਈ ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵਡਿਆਈ ਸ਼ਲੋਕ ਮਹੱਲਾ ਚੌਥਾ ਵਿਣਨਾਵੇਂ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ ਮਨਮੁਖ ਹੰਕਾਰ ਸਲਾਹ ਦੇ ਹਉਮੈ ਮਮਤਾਵਾਦ ਜਿਨ ਸਲਾਹਨ ਉਸੇ ਮਰਹਿ ਖੱਪ ਜਾਵੇ ਸਭ ਅਪਵਾਦ ਜਨ ਨਾਨਕ ਗੁਰਮੁਖ ਉੱਪਰੇ ਜਪ ਹਰ ਹਰ ਪਰਮਾਨਾਦ ਮਹੱਲਾ ਚੌਥਾ ਸਤਗੁਰ ਹਰ ਪ੍ਰਭ ਦਸ ਨਾਮ ਧਿਆਈ ਮਨ ਹਰੀ ਨਾਨਕ ਨਾਮ ਪਵਿੱਤ ਹਰ ਮੁਖ ਬੋਲੀ ਸਭ ਦੁੱਖ ਪਰ ਹਰੀ ਪੌੜੀ ਤੂੰ ਆਪੇ ਆਪ ਨਿਰੰਕਾਰ ਹੈ ਨਿਰੰਜਨ ਹਰ ਦਾਇਆ ਜਿੰਨੀ ਤੂੰ ਇੱਕ ਮਨ ਸੱਚ ਧਿਆਇਆ ਤਿੰਨ ਕਾ ਸਭ ਦੁੱਖ ਗਵਾਇਆ ਤੇਰਾ ਸ਼੍ਰੀ ਕੋ ਨਾਹੀ ਜਿਸਨੂੰ ਲਵੇ ਲਾਏ ਸੁਣਾਇਆ ਤੁਦ ਜੀਵਣ ਦਾਤਾ ਤੂੰ ਹੈ ਨਿਰੰਜਨਾ ਤੂੰ ਹੈ ਸੱਚ ਮੇਰੇ ਮਨ ਪਾਇਆ ਸੱਚੇ ਮੇਰੇ ਸਾਹਿਬਾ ਸੱਚੇ ਸੱਚ ਨਾ ਆਇਆ